ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਸੋ ਅੱਜ ਹੋ ਗਿਆ ਆਪਣੇ ਟਰੱਕ ਦਾ ਟਾਇਰ ਪੈਂਚਰ। 90 ਡੇ ਆਫ ਟਰੱਕਿੰਗ ਦਾ ਅੱਜ ਹੈਗਾ ਆਪਣਾ ਪਹਿਲਾ ਦਿਨ। ਸੋ ਮਿੱਤਰੋ, ਪਹਿਲਾਂ ਤੇਲ ਪਵਾ ਕੇ ਆਪਾਂ ਚੱਲੇ ਹਾਂ ਹੁਣ ਐਰੀਜ਼ੋਨਾ। ਅੱਜ ਦਾ ਆਪਣਾ ਰੂਟ ਹੈਗਾ 3700 ਕਿਲੋਮੀਟਰ ਦਾ। ਸੋ ਪਹਿਲਾਂ ਤਾਂ ਆਪਾਂ ਕਰ ਦਈਏ ਟਰੱਕ ਨੂੰ ਫੁੱਲ, ਫਿਰ ਆਪਾਂ ਰੋਟੀ ਪਾਣੀ ਖਾ ਕੇ ਆਪਾਂ ਵੀ ਤੁਰਦੇ ਹਾਂ। ਇੱਧਰ ਮੀਂਹ ਤਾਂ ਨਹੀਂ ਅੱਜ ਆਪਾਂ ਨੂੰ ਡਿਲੀਵਰੀ ਤੱਕ ਪਹੁੰਚਣ ਦਿੰਦਾ। ਮੀਂਹ ਨੂੰ ਚੀਰਦੇ ਹੋਏ ਆਪਾਂ ਪਹੁੰਚ ਗਏ ਐਰੀਜ਼ੋਨਾ। ਸੋ ਐਰੀਜ਼ੋਨਾ ਦਾ ਵਿਊ ਦੇਖੋ ਮਿੱਤਰੋ, ਬਹੁਤ ਸੋਹਣਾ ਸੀਗਾ। ਸੋ ਆਹ ਵਾਲੇ ਦਰਖਤ ਮਿੱਤਰੋ ਮੈਂ ਬੂਟਿਆਂ ਦੇ ਵਿੱਚ ਹੀ ਦੇਖੇ ਸੀ ਪੰਜਾਬ, ਸੋ ਅੱਜ ਰੀਅਲ 'ਚ ਵੀ ਦੇਖ ਲਏ। ਗਰਮੀ ਕਾਫੀ ਆ, ਸੋ ਦਰਖਤ ਦੇਖਦੇ ਦੇਖਦੇ ਆਪਾਂ ਪਹੁੰਚ ਗਏ ਡਿਲੀਵਰੀ ਤੇ। ਇੱਥੇ ਆਪਾਂ ਨੂੰ ਟ੍ਰੇਲਰ ਕਰਨਾ ਪਿਆ ਅਨਹੁੱਕ। ਆਪਾਂ ਨੂੰ ਲੱਗੀ ਸੀ ਭੁੱਖ, ਸੋ ਆਪਾਂ ਖਾਂਦੇ ਹਾਂ ਹੁਣ ਆਪਣੀ ਮੀਲ। ਮੀਲ ਖਾ ਕੇ ਫਿਰ ਆਪਾਂ ਕਰਦੇ ਹਾਂ ਰੈਸਟ। ਇੱਧਰ ਆਪਣੇ ਟਰੱਕ ਦਾ ਹੋ ਗਿਆ ਟਾਇਰ ਪੈਂਚਰ। ਪਰਮਾਤਮਾ ਦਾ ਸ਼ੁਕਰ ਆ, ਖਾਲੀ ਟ੍ਰੇਲਰ ਤੇ ਹੀ ਟਾਇਰ ਪੈਂਚਰ ਹੋਇਆ, ਜੇ ਲੋਡਡ ਤੇ ਹੁੰਦਾ ਆਪਾਂ ਨੂੰ ਪ੍ਰੋਬਲਮ ਹੋਰ ਵੀ ਹੋਣੀ ਸੀਗੀ। ਕਰਕੇ ਫੋਨ ਫਿਰ ਆਪਾਂ ਪਹੁੰਚ ਗਏ ਵਰਕਸ਼ਾਪ ਤੇ। ਹੁਣ ਆਪਾਂ ਨੂੰ ਟ੍ਰੇਲਰ ਕਰਨਾ ਪੈਣਾ ਅਨਹੁੱਕ, ਤਾਂ ਜੋ ਆਪਾਂ ਟਰੱਕ ਦਾ ਪੈਂਚਰ ਲਵਾ ਸਕੀਏ। ਸੋ ਟ੍ਰੇਲਰ ਕਰਕੇ ਅਨਹੁੱਕ, ਹੁਣ ਆਪਾਂ ਲਾਵਾਂਗੇ ਵਰਕਸ਼ਾਪ ਤੇ ਟਰੱਕ ਬੈਕ। ਟਾਇਰ ਖੋਲ੍ਹ ਕੇ ਦੇਖਿਆ, ਸੋ ਆਹ ਕਿੱਲ ਨੇ ਕੀਤਾ ਸੀ ਕੰਮ ਖਰਾਬ ਆਪਣਾ। ਪੈਂਚਰ ਲਵਾ ਕੇ ਹੁਣ ਆਪਾਂ ਚੱਲੇ ਆਂ ਐਲਏ ਨੂੰ। ਇੱਧਰ ਦੇਖੋ ਮਿੱਤਰੋ, ਮਸਾਂ ਚੜ੍ਹ ਰਹੇ ਨੇ ਟਰੱਕ ਹਿੱਲ ਤੇ। ਆਪਾਂ ਨੂੰ ਸੀ ਡਾਊਨ ਹਿੱਲ, ਸੋ ਆਪਾਂ ਤਾਂ ਮਿੱਤਰੋ ਗੋਲੀ ਬਣੇ ਜਾਂਦੇ ਆ। ਸਾਹਮਣੇ ਵਿਊ ਚੈੱਕ ਕਰੋ, ਬਹੁਤ ਘੈਂਟ ਵਿਊ ਆ। ਐਲਏ ਪਹੁੰਚ ਕੇ ਆਪਾਂ ਨੂੰ ਹੋ ਗਈ ਰਾਤ। ਸਟਰੀਟ ਦੇ ਉੱਤੇ ਕਰਕੇ ਟਰੱਕ ਪਾਰਕ, ਸੋ ਆਪਾਂ ਲਵਾਂਗੇ ਆਪਣੀ ਮੀਲ। ਬਾਕੀ ਮਿਲਦੇ ਆ ਮਿੱਤਰੋ ਨੈਕਸਟ ਵਲੌਗ ਵਿੱਚ।